ਆ, ਜਿਸ ਜੀਵ ਇਸਤਰੀ ਦੇ ਮਨ ਵਿੱਚ ਮਾਲਕ ਦਾ ਨਾਮ ਟਿਕ ਜਾਂਦਾ ਹੈ ਤੇ ਇਸ ਨਾਮ ਸ਼ਿੰਗਾਰ ਨਾਲ ਫਿਰ ਉਹ ਹਮੇਸ਼ਾ ਸਜੀ ਰਹਿੰਦੀ ਹੈ। ਇਹ ਐਸਾ ਸ਼ਿੰਗਾਰ ਹੈ ਜਿਹੜਾ ਕਦੇ ਫਿੱਕਾ ਪੈਣ ਵਾਲਾ ਨਹੀਂ ਹੈ। ਦੂਸਰਾ ਜਿਹੜਾ ਸ਼ਿੰਗਾਰ ਹੈ ਉਹ ਫਿੱਕਾ ਪੈ ਜਾਂਦਾ ਹੈ। ਆਪਾਂ ਮੰਨਦੇ ਹਾਂ ਵੀ ਬਹੁਤ ਕੀਮਤੀ ਗਹਿਣਾ ਕਿਹੜਾ ਹੈ, ਉਹ ਸੋਨੇ ਦਾ ਗਹਿਣਾ ਸਭ ਤੋਂ ਕੀਮਤੀ ਹੈ। ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਏਦੋਂ ਕੀਮਤੀ ਗਹਿਣਾ ਜਿਹੜਾ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ, ਉਹ ਕੀ ਹੈ? ਉਹ ਹੈ ਇਮਾਨਦਾਰੀ, ਭਰੋਸਾ ਤੇ ਨਾਮ ਦਾ ਗਹਿਣਾ ਪਾਉਣਾ, ਇਹ ਸਭ ਤੋਂ ਕੀਮਤੀ ਗਹਿਣਾ ਹੈ। ਆਖੋ ਸਤਨਾਮ। ਸਦਾ ਸ਼ਿੰਗਾਰੀ, ਇਹ ਸਦਾ ਦਾ ਸ਼ਿੰਗਾਰ ਹੈ ਪਰਮੇਸ਼ਵਰ ਦਾ ਨਾਮ ਤੇ ਚੰਗੇ ਗੁਣ ਜਿਹੜੇ, ਇਹ ਐਸਾ ਗਹਿਣਾ ਹੈ ਜਿਹੜਾ ਮਰਨ ਤੱਕ ਵੀ ਖਤਮ ਨਹੀਂ ਹੁੰਦਾ। ਬੰਦਾ ਮਰ ਜਾਂਦਾ ਹੈ ਪਰ ਇਹ ਗਹਿਣਾ ਫਿੱਕਾ ਨਹੀਂ ਪੈਂਦਾ। ਗੁਣਾ, ਚੰਗੇ ਗੁਣਾਂ ਦਾ ਐਸਾ ਗਹਿਣਾ ਹੈ ਮਹਾਰਾਜ ਕਹਿੰਦੇ, ਇਹ ਸਦਾ ਦਾ ਸ਼ਿੰਗਾਰ ਹੈ। ਦੂਸਰੇ ਸ਼ਿੰਗਾਰ ਹੈ ਉਹ ਤੇ ਬਚਪਨ ਤੋਂ ਜਵਾਨੀ ਤੱਕ ਹੋ ਸਕਦੇ ਆ। ਬੁਢੇਪੇ 'ਚ ਤਾਂ ਨਹੀਂ ਬਹੁਤਾ ਸ਼ਿੰਗਾਰ ਕਰਦਾ ਨਾ ਬੰਦਾ, ਜਵਾਨੀ ਜਵਾਨੀ 'ਚ ਹੀ ਕਰ ਸਕਦਾ ਹੈ। ਪਰ ਨਾਮ ਐਸਾ ਸ਼ਿੰਗਾਰ ਹੈ, ਉਹਦੇ ਗੁਣ ਐਸਾ ਸ਼ਿੰਗਾਰ ਹਨ ਜਿਹੜੇ ਬੁਢੇਪੇ ਵਿੱਚ ਵੀ ਚੰਗੇ ਲੱਗਦੇ ਆ ਤੇ ਮਰਨ ਤੋਂ ਬਾਅਦ ਵੀ ਉਹ ਗੁਣ ਗਹਿਣਾ ਬਣ ਕੇ ਦੁਨੀਆ ਦੇ ਵਿੱਚ ਪ੍ਰਗਟ ਰਹਿੰਦੇ ਆ। ਆਖੋ ਸਤਨਾਮ। ਸਦਾ ਸ਼ਿੰਗਾਰੀ ਨਾਉ ਮਨ ਕਦੇ ਨਾ ਮੈਲ ਪਤੰਗ, ਦੇਵਰ ਜੇਠ ਮੂਏ ਦੁੱਖ ਸੱਸੂ ਕਾ ਡਰ ਕਿਸ। ਇਸ ਤਰ੍ਹਾਂ ਉਸ ਜੀਵ ਇਸਤਰੀ ਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਕਾਰ ਮੁੱਕ ਜਾਂਦੇ ਆ ਤੇ ਮਾਇਆ ਦਾ ਵੀ ਕੋਈ ਦਬਾਅ ਉਹਦੇ ਉੱਤੇ ਰਹਿ ਨਹੀਂ ਜਾਂਦਾ। ਫਿਰ ਇਹ ਜਿਹੜੇ ਸੱਸੂ ਭਾਵ ਮਾਇਆ, ਦੇਵਰ ਜੇਠ ਸੱਸ ਭਾਵ ਮਾਇਆ ਦੇ ਪੁੱਤਰ ਕਿਹੜੇ? ਕਾਮ ਕ੍ਰੋਧ ਲੋਭ ਮੋਹ ਹੰਕਾਰ। ਜਦੋਂ ਇਹ ਨਿਕਲ ਜਾਂਦੇ ਆ ਫਿਰ ਕੋਈ ਦਬਾਅ ਨਹੀਂ ਰਹਿੰਦਾ ਮਹਾਰਾਜ ਕਹਿੰਦੇ। ਤੇ ਫਿਰ ਉਹ ਆਤਮਾ ਹੈ ਨਾ ਜਿਹੜੀ, ਜਦੋਂ ਆਤਮਾ ਸ਼ੁੱਧ ਹੋ ਜਾਂਦੀ ਹੈ ਫਿਰ ਉਹ ਸਿੱਧੀ ਪਰਮਾਤਮਾ ਨੂੰ ਜਾ ਮਿਲਦੀ ਹੈ। ਆਖੋ ਸਤਨਾਮ। ਭਾਵ ਵੀ ਇਹ ਚੀਜ਼ਾਂ ਪਰਮਾਤਮਾ ਦੀ ਮਿਹਰ ਨਾਲ ਫਿਰ ਸਾਨੂੰ ਦੂਰ ਕਰਨੀਆਂ ਪੈਂਦੀਆਂ। ਜੇ ਪਿਰ ਭਾਵੈ ਨਾਨਕਾ ਕਰਮ ਮਣੀ ਸਭ ਸੱਚ। ਫਿਰ ਮਾਲਕ ਪਤੀ ਨੂੰ ਮਨ ਵਿੱਚ ਵਸਾ ਕੇ ਜੇ ਜੀਵ ਇਸਤਰੀ ਪਤੀ ਪ੍ਰਭੂ ਨੂੰ ਚੰਗੀ ਲੱਗੇ ਤਾਂ ਉਹਦੇ ਮੱਥੇ ਦੇ ਭਾਗਾਂ ਦਾ ਟਿੱਕਾ ਸਮਝੋ, ਭਾਵ ਭਾਵ ਚੰਗੇ ਸਮਝੋ, ਉਹਨੂੰ ਹਰ ਥਾਂ ਫਿਰ ਸੱਚਾ ਮਾਲਕ ਪ੍ਰਭੂ ਹੀ ਦਿਸਦਾ ਹੈ। ਮਹੱਲਾ ਚੌਥਾ।
ਸੋਰਠ ਸਦਾ ਸੁਹਾਵਣੀ, ਜਾਂ ਹਰ ਨਾਮ ਟੰਡੋਲੇ। ਸੋਰਠ ਰਾਗਣੀ ਤਦੋਂ ਹੀ ਸੋਹਣੀ ਹੈ ਜਦੋਂ ਇਹਦੇ ਰਾਹੀਂ ਜੀਵ ਇਸਤਰੀ ਹਰੀ ਦੇ ਨਾਮ ਦੀ ਖੋਜ ਕਰਦਾ ਹੈ। ਗੁਰਪੁਰਖ ਮਨਾਵੈ ਆਪਣਾ, ਗੁਰਮਤੀ ਹਰ ਹਰ ਬੋਲੇ। ਫਿਰ ਆਪਣੇ ਵੱਡੇ ਪਤੀ ਮਾਲਕ ਨੂੰ ਪ੍ਰਸੰਨ ਕਰੇ, ਖੁਸ਼ ਕਰੇ ਤੇ ਸਤਿਗੁਰੂ ਦੀ ਸਿੱਖਿਆ ਲੈ ਕੇ ਪਰਮਾਤਮਾ ਦਾ ਸਿਮਰਨ ਕਰੇ। ਸਤਿਗੁਰੂ ਦੀ ਸਿੱਖਿਆ ਕੀ ਹੈ ਵੀ ਆਪਣੀ ਕਿਰਤ ਸੱਚੀ ਰੱਖਣੀ, ਸਵੇਰੇ ਉੱਠ ਕੇ ਪ੍ਰਮਾਤਮਾ ਦਾ ਨਾਮ ਜਪਣਾ ਤੇ ਵੰਡ ਕੇ ਛਕਣਾ, ਕਿਸੇ ਦਾ ਦਿਲ ਨਾ ਦੁਖਾਉਣਾ ਤੇ ਨਿੰਦਿਆ ਈਰਖਾ ਤੋਂ ਬਚਣਾ। ਇਹ ਮਹਾਰਾਜ ਸੱਚੇ ਪਾਤਸ਼ਾਹ ਫਿਰ ਸਿੱਖਿਆ ਕਮਾਉਣੀ ਦੱਸਦੇ ਹਨ। ਇਹ ਸਿੱਖਿਆ ਲੈ ਕੇ ਗੁਰਪੁਰਖ ਮਨਾਵੈ ਆਪਣਾ, ਗੁਰਮਤੀ ਹਰ ਹਰ ਬੋਲੇ। ਸਵੇਰੇ ਉੱਠੇ ਅੰਮ੍ਰਿਤ ਵੇਲੇ ਸਿਮਰਨ ਕਰੇ, ਬੰਦਗੀ ਕਰੇ, ਬਾਣੀ ਪੜ੍ਹੇ ਤੇ ਦਿਨ ਵੇਲੇ ਕਿਰਤ ਦੇ ਨਾਲ ਨਾਲ ਉਹਨੂੰ ਜਪਦਾ ਰਵੇ। ਗੁਰਪੁਰਖ ਮਨਾਵੈ ਆਪਣਾ, ਗੁਰਮਤੀ ਹਰ ਹਰ ਬੋਲੇ। ਫਿਰ ਆਪਣੇ ਪਤੀ ਪਰਮਾਤਮਾ ਨੂੰ ਪ੍ਰਸੰਨ ਕਰੇ ਤੇ ਗੁਰੂ ਦੀ ਸਿੱਖਿਆ ਲੈ ਕੇ ਮਾਲਕ ਦਾ ਸਿਮਰਨ ਕਰੇ। ਹਰ ਪ੍ਰੇਮ ਕਸਾਈ ਦਿਨ ਰਾਤ, ਹਰ ਰਤੀ ਹਰ ਰੰਗ ਚੋਲੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਦਿਨ ਰਾਤ ਮਾਲਕ ਦੇ ਪ੍ਰੇਮ ਦੀ ਖਿੱਚੀ ਹੋਈ ਆਪਣੇ ਸਰੀਰ ਰੂਪ ਚੋਲੇ ਨੂੰ ਨਾਮ ਦੇ ਰੰਗ ਵਿੱਚ ਰੰਗ ਕੇ ਰੱਖੇ। ਹਰ ਪ੍ਰੇਮ ਕਸਾਈ ਦਿਨ ਸਰਾਤ, ਹਰ ਰਤੀ ਹਰ ਰੰਗ ਚੋਲੇ। ਹਰ ਜੈਸਾ ਪੁਰਖ ਨਾ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ। ਮੈਂ ਸਾਰਾ ਸੰਸਾਰ ਟੋਲ ਕੇ ਵੇਖ ਲਿਆ, ਪਰਮਾਤਮਾ ਜਿਹਾ ਮੈਨੂੰ ਕੋਈ ਪੁਰਖ ਨਹੀਂ ਲੱਭਾ। ਆਖੋ ਸਤਨਾਮ। ਡਿੱਠਾ ਸਭ ਸੰਸਾਰ, ਸੁਖ ਨਾ ਨਾਮ ਬਿਨ। ਇੱਕ ਪਰਮੇਸ਼ਵਰ ਤੇ ਇੱਕ ਉਹਦਾ ਨਾਮ ਮੈਨੂੰ ਲੱਭਿਆ ਨਹੀਂ, ਮੈਂ ਸਭ ਸੰਸਾਰ ਵੇਖ ਲਿਆ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਮਨ ਅਨੰਤ ਨਾ ਕਾਹੂ ਡੋਲੇ। ਗੁਰੂ ਸਤਿਗੁਰੂ ਨੇ ਮਾਲਕ ਦਾ ਨਾਮ ਮੇਰੇ ਹਿਰਦੇ ਵਿੱਚ ਦ੍ਰਿੜ ਕਰਵਾ ਦਿੱਤਾ, ਇਸ ਕਰਕੇ ਹੁਣ ਮੇਰਾ ਮਨ ਕਿਧਰੇ ਵੀ ਡੋਲਦਾ ਨਹੀਂ। ਫਿਰ ਡੋਲਣ ਤੋਂ ਸਤਿਗੁਰੂ ਜੀ ਬਚਾ ਲੈਂਦੇ ਹਨ। ਜਿਵੇਂ ਆਪਾਂ ਅਰਦਾਸ ਰੂਪੀ ਸ਼ਬਦ ਪੜ੍ਹਦੇ ਹਾਂ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਜਨ ਨਾਨਕ ਹਰਿ ਕਾ ਦਾਸ ਹੈ, ਗੁਰ ਸਤਿਗੁਰ ਕੇ ਗੋਲ ਗੋਲੇ। ਇਹ ਦਾਸ ਨਾਨਕ ਮਾਲਕ ਦਾ ਦਾਸ ਹੈ ਗੁਰੂ ਨਾਨਕ ਦੇਵ ਜੀ, ਤੇ ਗੁਰੂ ਸਤਿਗੁਰੂ ਦੇ ਦਾਸਾਂ ਦਾ ਦਾਸ ਹੈ। ਪੌੜੀ ਤੂੰ ਆਪੇ ਸਿਸ਼ਟ ਕਰਤਾ ਸਿਰਜਣ ਹਾਰਿਆ, ਤੁਧ ਆਪੇ ਖੇਲ ਰਚਾਏ ਤੁਧ ਆਪ ਸਵਾਰਿਆ। ਹੇ ਸਿਰਜਣਹਾਰ, ਤੂੰ ਆਪ ਹੀ ਸੰਸਾਰ ਦੇ ਰਚਣ ਵਾਲਾ ਹੈ। ਤੁਧ ਆਪੇ ਖੇਲ ਰਚਾਏ, ਤੁਧ ਆਪ ਸਵਾਰਿਆ। ਸੰਸਾਰ ਰੂਪ ਖੇਡ ਬਣਾ ਕੇ ਤੂੰ ਆਪ ਹੀ ਇਹਨੂੰ ਸੋਹਣਾ ਬਣਾਇਆ ਹੈ, ਤੇ ਸੰਸਾਰ ਰਚਣ ਵਾਲਾ ਵੀ ਤੂੰ ਆਪ ਹੈ। ਦਾਤਾ ਕਰਤਾ ਆਪ, ਆਪ ਭੋਗਣ ਹਾਰਿਆ। ਇਹਨੂੰ ਦਾਤਾਂ ਬਖਸ਼ਣ ਵਾਲਾ ਵੀ ਤੂੰ ਆਪ ਹੀ ਹੈ, ਤੇ ਉਹਨਾਂ ਦਾਤਾਂ ਨੂੰ ਭੋਗਣ ਵਾਲਾ ਵੀ ਤੂੰ ਆਪ ਹੀ ਹੈ। ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ। ਹੇ ਜਗਤ ਨੂੰ ਪੈਦਾ ਕਰਨ ਵਾਲੇ ਪ੍ਰਮਾਤਮਾ, ਸਭ ਥਾਈਂ ਤੇਰੀ ਜੀਵਨ ਰੌ ਵਰਤ ਰਹੀ ਹੈ, ਸਾਰੇ ਕਿਤੇ ਸਭ ਤੇਰਾ ਸ਼ਬਦ ਵਰਤੈ, ਤੇਰਾ ਉਪਦੇਸ਼, ਤੇਰਾ ਸ਼ਬਦ ਹੀ ਸਾਰੇ ਵਰਤ ਰਿਹਾ ਹੈ। ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ। ਹਉ ਗੁਰਮੁਖ ਸਦਾ ਸਲਾਹੀ ਗੁਰ ਕਉ ਵਾਰਿਆ। ਪਰ ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਂਦਾ ਹਾਂ, ਜਿਸ ਦੇ ਸਨਮੁਖ ਹੋ ਕੇ ਤੇਰੀ ਸਿਫਤ ਸਲਾਹ ਮੈਂ ਸਦਾ ਕਰ ਸਕਦਾ ਹਾਂ। ਸ਼ਲੋਕ ਮਹੱਲਾ ਤੀਜਾ। ਹਉਮੈ ਜਲ ਤੇ ਜਲ ਮੂਏ, ਭ੍ਰਮ ਆਏ ਦੂਜੈ ਪਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਸੰਸਾਰੀ ਜੀਵ ਗੁਰੂ ਦੇ ਦਰ ਤੋਂ ਬਿਨਾਂ ਹਉਮੈ ਵਿੱਚ ਸੜਦੇ ਹੋਏ ਸੜ ਮੂਏ, ਤੇ ਮਾਇਆ ਦੇ ਮੋਹ ਵਿੱਚ ਭਟਕ ਭਟਕ ਕੇ ਜਦੋਂ ਫਿਰ ਗੁਰੂ ਦੇ ਦਰ ਤੇ ਆਏ। ਹਉਮੈ ਜਲ ਤੇ ਜਲ ਮੂਏ, ਭ੍ਰਮ ਆਏ ਦੂਜੈ ਪਾਏ।
ਫਿਰ ਕੀ ਹੋਇਆ? ਪੂਰੈ ਸਤਿਗੁਰ ਰਾਖ ਲੀਏ, ਆਪਣੇ ਪੰਨੈ ਪਾਏ। ਤਾਂ ਫਿਰ ਪੂਰੇ ਸਤਿਗੁਰੂ ਨੇ ਆਪਣੇ ਲੜ ਲਾ ਕੇ ਬਚਾ ਲਿਆ। ਭਾਵ ਸ਼ਬਦ ਦਾ ਪਾਣੀ, ਜਿਹੜੀ ਅੰਦਰ ਅੱਗ ਬਲ ਰਹੀ ਸੀ, ਜਿਹੜੀ ਅੰਦਰ ਭਟਕਣਾ ਸੀ, ਜਿਹੜੀ ਅੰਦਰ ਹਉਮੈ ਸੀ, ਹੰਕਾਰ ਸੀ, ਐਸਾ ਫਿਰ ਸਤਿਗੁਰੂ ਜੀ ਨੇ ਉਪਦੇਸ਼ ਦਾ ਪਾਣੀ ਪਾਇਆ ਤੇ ਫਿਰ ਤਨ ਮਨ ਸੀਤਲ ਹੋ ਗਿਆ, ਫਿਰ ਤਨ ਮਨ ਠੰਡਾ ਹੋ ਗਿਆ। ਆਖੋ ਸਤਨਾਮ। ਬੜੇ ਆ ਉੱਚੇ ਕੰਮ ਕਾਰ ਕਰਦੇ ਆ, ਕਾਰੋਬਾਰ ਬੜੇ ਵੱਡੇ ਆ, ਪਰ ਕਹਿੰਦੇ ਪਤਾ ਕੀ ਹੈ ਜੀ, ਸ਼ਾਂਤੀ ਨਹੀਂ ਮਿਲ ਰਹੀ, ਮਨ ਸ਼ਾਂਤ ਨਹੀਂ ਹੁੰਦਾ, ਭਟਕਣਾ ਲੱਗੀ ਰਹਿੰਦੀ ਹੈ, ਕਿਉਂਕਿ ਉਹਦੇ ਨਾਮ ਤੋਂ ਬਿਨਾਂ ਭਟਕਣਾ ਜਿਹੜੀ ਸਮਝ ਤੋਂ ਬਿਨਾਂ ਖਤਮ ਨਹੀਂ ਹੁੰਦੀ, ਕਿਉਂਕਿ ਸੁੱਖ ਹੈ ਜਿਹੜਾ ਉਹ ਸਮਝ ਵਿੱਚ ਹੈ, ਸੁੱਖ ਹੈ ਜਿਹੜਾ ਉਹ ਗੁਰੂ ਜੀ ਦੇ ਉਪਦੇਸ਼ ਵਿੱਚ ਹੈ, ਸੁੱਖ ਹੈ ਨਾ ਜਿਹੜਾ ਉਹ ਗੁਰੂ ਜੀ ਦੇ ਗਿਆਨ ਵਿੱਚ ਹੈ। ਫਿਰ ਮਨ ਟਿਕ ਸਕਦਾ। ਗਿਆਨ ਦਾ ਬੰਨਿਆ ਹੋਇਆ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਮਨ ਗਿਆਨ ਦਾ ਬਣਿਆ ਰਹਿ ਸਕਦਾ, ਤੇ ਗਿਆਨ ਕਿੱਥੋਂ ਮਿਲਦਾ ਹੈ? ਮੇਰੇ ਵਰਗੇ ਤੋਂ ਨਹੀਂ, ਗਿਆਨ ਗੁਰੂ ਤੋਂ ਮਿਲਦਾ। ਆਖੋ ਸਤਨਾਮ। ਉਦਾਹਰਨ, ਜਿਵੇਂ ਘੜੇ ਵਿੱਚ ਜਲ ਬੰਨਿਆ ਰਹਿ ਜਾਂਦਾ, ਭੈ ਵਿੱਚ ਬੰਨਿਆ ਰਹਿੰਦਾ ਜਲ, ਭੈ ਵਿੱਚ ਬੰਨਿਆ ਹੋਇਆ ਜਲ ਰਹਿ ਰਿਹਾ ਹੈ, ਚੱਲ ਰਿਹਾ ਹੈ, ਭੈ ਤੋਂ ਬਾਹਰ ਹੋ ਜੇ ਨੁਕਸਾਨ ਕਰਦਾ। ਕਈ ਵਾਰੀ ਸੁਣਿਆ ਆਪ ਜੀ ਨੇ। ਇਸੇ ਤਰ੍ਹਾਂ ਉਦਾਹਰਨ ਦਿੰਦੇ ਆ ਘੜੇ ਦੀ ਵੀ, ਜਿਵੇਂ ਕੁੰਭੇ ਬੱਧਾ ਜਲ ਰਹਾ ਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਇਸ ਤਰ੍ਹਾਂ ਭਾਈ ਜੇ ਚਾਹੁੰਦੇ ਆ ਕਿ ਮਨ ਸ਼ਾਂਤ ਹੋਵੇ ਤਾਂ ਗੁਰੂ ਜੀ ਦਾ ਗਿਆਨ ਪ੍ਰਾਪਤ ਕਰਨਾ ਸ਼ੁਰੂ ਕਰ ਦੇ, ਭਾਵ ਗੁਰੂ ਨੂੰ ਸੁਣਨਾ ਸ਼ੁਰੂ ਕਰ ਦੇ ਤੇ ਗੁਰੂ ਗੁਰੂ ਕਰਨਾ ਸ਼ੁਰੂ ਕਰ ਦੇ। ਆਪਣੀ ਕਿਰਤ ਨਾਲ ਕਰਤੇ ਪੁਰਖ ਨੂੰ ਜੋੜ, ਅਕਾਲ ਪੁਰਖ ਵਾਹਿਗੁਰੂ ਨੂੰ ਜੋੜ, ਵਾਹਿਗੁਰੂ ਸਿਮਰਨ ਕਰ, ਫਿਰ ਮਨ ਸ਼ਾਂਤ ਹੋ ਜਾ ਸਕਦਾ। ਚਾਹੁੰਦਾ ਹਰ ਕੋਈ ਹੈ ਵੀ ਮੇਰਾ ਮਾਈਂਡ ਹਲਕਾ ਹੋਵੇ, ਮੇਰੇ ਮਨ ਤੇ ਕੋਈ ਬੋਝ ਨਾ ਹੋਵੇ, ਮੇਰਾ ਮਨ ਸ਼ਾਂਤ ਹੋਵੇ। ਦਵਾਈ ਖਾਂਦੇ ਆ ਨਾ ਲੋਕ ਡਿਪਰੈਸ਼ਨ ਦੀ, ਚਿੰਤਾ ਦੀ। ਕੋਈ ਕਹਿੰਦਾ ਜੀ ਮੇਰਾ ਸਿਰ ਭਾਰਾ ਰਹਿੰਦਾ ਹੈ, ਕੋਈ ਕਹਿੰਦਾ ਜੀ ਮੈਨੂੰ ਚਿੰਤਾ ਲੱਗੀ ਰਹਿੰਦੀ ਹੈ, ਕੋਈ ਕਹਿੰਦਾ ਜੀ ਮੇਰਾ ਮਨ ਨਹੀਂ ਟਿਕਦਾ। ਮਨ ਬਸ ਗੁਰੂ ਜੀ ਦੇ ਗਿਆਨ ਨੇ ਟਿਕਾਉਣਾ। ਉਹਦੀ ਚਾਲੀ ਤੇ ਤੁਰ ਪਏ ਤਾਂ ਫਿਰ ਤੂੰ ਬਿਲਕੁਲ ਠੀਕ ਹੋ ਜਾਣਾ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਤੂੰ ਗੁਰੂ ਦਾ ਉਪਦੇਸ਼ ਸੁਣ, ਚਰਨਾਂ ਵਿੱਚ ਬੈਠ ਕੇ ਮਨ ਸ਼ਾਂਤ ਹੋ ਜਾਏ।
ਦਵਾਈਆਂ ਕੁਛ ਦੇਰ ਲਈ ਕਰ ਸਕਦੀਆਂ ਨੇ, ਪਰ ਗੁਰੂ ਦਾ ਉਪਦੇਸ਼ ਸਦਾ ਲਈ ਹੈ। ਜੋ ਸੁਖ ਕੋ ਚਾਹੈ ਸਦਾ, ਸ਼ਰਨ ਰਾਮ ਕੀ ਲੇਹ। ਤਾਂ ਪਰਮਾਤਮਾ ਦੀ ਸ਼ਰਨ ਲੈ, ਫਿਰ ਤਨ ਮਨ ਠੰਡਾ ਹੋਣਾ, ਘਬਰਾਹਟ ਫਿਰ ਹਟ ਜਾਣੀ, ਕਿਉਂਕਿ ਚਿੰਤਾ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦੀ। ਚਿੰਤਾ ਦਾ ਹੱਲ ਕਰਨਾ ਹੀ ਹੱਲ ਹੈ। ਉਪਦੇਸ਼ ਦਿੰਦੇ ਆ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਵੀ ਹੈ ਤੇ ਉਹਦੇ ਅਧੀਨ ਆ ਸਾਰਾ ਕੁਛ। ਉਹ ਅਣਹੋਣੀ ਨਹੀਂ ਕਰਦਾ, ਤੇਰੇ ਕਰਮਾਂ ਦਾ ਦੋਸ਼ ਹੈ। ਚਿੰਤਾ ਤਾਂ ਕੀ ਕੀਜੀਐ ਜੇ ਅਣਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਦੁਨੀਆ ਆ ਰਹੀ ਹੈ, ਜਾ ਰਹੀ ਹੈ, ਜੋ ਤੇਰਾ ਲੇਖ ਲਿਖਿਆ ਹੋਇਆ ਅਸੀਂ ਭੋਗ ਰਹੇ ਹਾਂ, ਪਰ ਅਰਦਾਸ ਵਿੱਚ ਬੜੀ ਵੱਡੀ ਤਾਕਤ ਹੈ। ਕੋਈ ਕੰਮ ਸ਼ੁਰੂ ਕਰਦਾ ਤਾਂ ਵੀ ਅਰਦਾਸ ਕਰਿਆ ਕਰ, ਘਰੋਂ ਤੁਰਦਾ ਤਾਂ ਵੀ ਅਰਦਾਸ ਕਰਿਆ ਕਰ, ਕਿਤੇ ਕੰਮ ਕਾਰ ਕੋਈ ਜਾਣਾ ਤਾਂ ਵੀ ਅਰਦਾਸ ਕਰਿਆ ਕਰ। ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਅੰਗ ਸੰਗ ਵਰਤਦੇ ਹਨ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨਹੀਂ ਹਉਮੈ ਵਿੱਚ ਜਲ ਰਿਹਾ ਸੰਸਾਰ ਹੈ ਜਿਹੜਾ। ਫਿਰ ਜਦੋਂ ਸ਼ਰਨ ਵਿੱਚ ਆਏ, ਫਿਰ ਗੁਰੂ ਨੇ ਲੜ ਲਾ ਕੇ ਬਚਾ ਲਿਆ। ਇਸ ਕਰਕੇ ਜੇ ਚਾਹੁੰਦੇ ਆ ਤਾਂ ਲੜ ਲੱਗਣਾ ਪਏਗਾ ਭਾਈ ਗੁਰੂ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ। ਦਰ ਦਰ ਭਟਕਣ ਦਾ ਵੀ ਕੋਈ ਫਾਇਦਾ ਨਹੀਂ, ਪਰ ਨਹੀਂ ਮੰਨਦਾ ਮਨੁੱਖ, ਮਨ ਨਹੀਂ ਟਿਕਦਾ ਦਰ ਦਰ ਭਟਕਣ ਤੋਂ। ਦਰ ਦਰ ਭਟਕਣ ਦਾ ਕੋਈ ਫਾਇਦਾ ਨਹੀਂ। ਇਹ ਜਗ ਜਲਤਾ ਨਦਰੀ ਆਇਆ, ਗੁਰ ਕੈ ਸ਼ਬਦ ਸਪਾਏ। ਸਤਿਗੁਰੂ ਜੀ ਨੇ ਫਿਰ ਸ਼ਬਦ ਦੇ ਰਾਹੀਂ ਸੁਭਾਵਿਕ ਹੀ ਜਦੋਂ ਸੰਸਾਰ ਸੜਦਾ ਦਿਸਿਆ ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਸ਼ਬਦ ਰਤੇ ਸੇ ਸੀਤਲ ਭਏ। ਸੀਤਲ ਕੀ ਹੁੰਦਾ ਜੀ? ਠੰਡਾ। ਸਤਿਗੁਰ ਭਏ ਸ਼ਬਦ ਰਤੇ ਸੇ ਸੀਤਲ ਭਏ, ਨਾਨਕ ਸੱਚ ਕਮਾਏ। ਫਿਰ ਮਹਾਰਾਜ ਕਹਿੰਦੇ ਉਹ ਗੁਰੂ ਦੇ ਸ਼ਬਦ ਵਿੱਚ ਰੰਗ ਕੇ ਨਾਮ ਸਿਮਰਨ ਦੀ ਕਮਾਈ ਕਰਕੇ ਠੰਡੇ ਠਾਰ ਹੋ ਜਾਂਦੇ ਹਨ। ਮਹੱਲਾ ਤੀਜਾ। ਸਫਲਿਓ ਸਤਿਗੁਰ ਸੇਵਿਆ, ਧੰਨ ਜਨਮ ਪਰਵਾਣ। ਉਹਨਾਂ ਮਨੁੱਖਾਂ ਦਾ ਸੇਵਿਆ ਹੋਇਆ ਸਤਿਗੁਰੂ ਸਫਲ ਹੈ, ਭਾਵ ਸਤਿਗੁਰੂ ਦੀ ਸੇਵਾ ਉਹਨਾਂ ਲਈ ਸਫਲ ਹੈ ਤੇ ਉਹਨਾਂ ਦਾ ਜਨਮ ਵੀ ਸ਼ਲਾਘਾਯੋਗ ਤੇ ਕਬੂਲ ਹੋਣ ਦੇ ਯੋਗ ਹੁੰਦਾ ਹੈ। ਜਿਨ੍ਹਾਂ ਸਤਿਗੁਰ ਜੀਵਦਿਆਂ ਮੋਇਆਂ ਨਾ ਵਿਸਰੈ ਸੇਈ ਪੁਰਖ ਸੁਜਾਨ। ਮਹਾਰਾਜ ਕਹਿੰਦੇ ਉਹੀ ਮਨੁੱਖ ਸਿਆਣੇ ਗਿਣੇ ਜਾਂਦੇ ਆ ਜਿਨ੍ਹਾਂ ਨੂੰ ਸਾਰੀ ਉਮਰ ਕਦੇ ਵੀ ਉਹ ਸਤਿਗੁਰੂ ਭੁੱਲਦਾ ਨਹੀਂ। ਆਖੋ ਸਤਨਾਮ। ਕੁੱਲ ਉਧਾਰੇ ਆਪਣਾ ਸੋ ਜਨ ਹੋਵੈ ਪ੍ਰਵਾਨ। ਜੋ ਮਨੁੱਖ ਇਹੋ ਜਿਹੀ ਕਾਰ ਕਰਦਾ ਹੈ ਉਹ ਆਪ ਕਬੂਲ ਹੋ ਜਾਂਦਾ ਤੇ ਆਪਣੀ ਕੁੱਲ ਨੂੰ ਵੀ ਤਾਰ ਲੈਂਦਾ ਹੈ, ਸਰੀਰ ਰੂਪੀ ਕੁਲਾਂ ਨੂੰ ਵੀ ਤਾਰ ਲੈਂਦਾ ਹੈ ਤੇ ਆਪਣਿਆਂ ਨੂੰ ਵੀ ਉਹ ਤਾਰ ਲੈਂਦਾ ਹੈ। ਕੁੱਲ ਉਧਾਰੇ ਆਪਣਾ ਸੋ ਜਨ ਹੋਵੈ ਪ੍ਰਵਾਨ। ਜਿਨ੍ਹਾਂ ਨੇ ਮੰਨਿਆ, ਮੰਨੈ ਪਰਵਾਰੈ ਸਾਧਾਰ, ਆਪਣੇ ਪਰਿਵਾਰ ਨੂੰ, ਆਪਣੀਆਂ ਕੁਲਾਂ ਨੂੰ ਸੁਧਾਰ ਲੈਂਦੇ ਆ ਜਿਹੜੇ ਭਾਈ ਗੁਰੂ ਜੀ ਦੇ ਲੜ ਲੱਗ ਜਾਂਦੇ ਆ। ਗੁਰਮੁਖ ਮੂਏ ਜੀਵ ਦੇ ਪ੍ਰਵਾਨ ਹੈ, ਮਨਮੁਖ ਜਨਮ ਮਰਾਹੇ। ਸਤਿਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਜਿਉਂਦੇ ਵੀ ਅਤੇ ਮੋਏ ਵੀ ਕਬੂਲ ਹੋ ਜਾਂਦੇ ਆ, ਪਰ ਮਨ ਦੇ ਅਧੀਨ ਮਨੁੱਖ ਜੰਮਦੇ ਤੇ ਮਰਦੇ ਰਹਿੰਦੇ ਹਨ। ਆਖੋ ਸਤਨਾਮ। ਨਾਨਕ ਮੂਏ ਨਾ ਆਖੀਐ, ਨਾਨਕ ਮੋਏ ਨਾ ਆਖੀਐ, ਜੇ ਗੁਰ ਕੈ ਸ਼ਬਦ ਸਮਾਹੇ। ਜੋ ਮਨੁੱਖ ਸਤਿਗੁਰੂ ਦੇ ਸ਼ਬਦ ਵਿੱਚ ਲੀਨ ਹੋ ਜਾਂਦੇ ਆ ਉਹਨਾਂ ਨੂੰ ਮੋਏ ਹੋਏ ਨਹੀਂ ਆਖਿਆ ਜਾਂਦਾ, ਉਹ ਸਦਾ ਹੀ ਜਿਉਂਦੇ ਦਿਸਦੇ। ਪੌੜੀ। ਹਰ ਪੁਰਖ ਨਿਰੰਜਣ ਸੇਵ, ਹਰ ਨਾਮ ਧਿਆਈਐ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਮਾਇਆ ਤੋਂ ਰਹਿਤ ਅਕਾਲ ਪੁਰਖ ਦੀ ਸੇਵਾ ਕਰਕੇ ਉਹਦਾ ਨਾਮ ਹਮੇਸ਼ਾ ਸਿਮਰਦੇ ਰਹਿਣਾ ਚਾਹੀਦਾ। ਹਰ ਪੁਰਖ ਨਿਰੰਜਣ ਸੇਵ, ਹਰ ਨਾਮ ਧਿਆਈਐ। ਸੇਵਾ ਨਾਮ, ਸਿਮਰਨ ਤੇ ਸੇਵਾ, ਇਹ ਮਨੁੱਖ ਦੇ ਤਰਨ ਲਈ ਦੋ ਖੰਭ ਨੇ, ਸੇਵਾ ਤੇ ਸਿਮਰਨ। ਇਹਨਾਂ ਦੇ ਰਾਹੀਂ ਤਰਿਆ ਜਾ ਸਕਦਾ ਹੈ, ਇਹਨਾਂ ਰਾਹੀਂ ਸ਼ਾਂਤੀ ਪ੍ਰਾਪਤ ਹੁੰਦੀ ਹੈ, ਇਹਨਾਂ ਰਾਹੀਂ ਹੀ ਮਨ ਟਿਕਦਾ ਹੈ, ਇਹਨਾਂ ਰਾਹੀਂ ਹੁੰਦੀ ਹੈ ਤੇ ਇਸੇ ਨਾਲ ਹੀ ਮਨ ਦੀ ਮੈਲ ਦੂਰ ਹੁੰਦੀ ਹੈ, ਇਸੇ ਨਾਲ ਹੀ ਟਿਕਾ ਆਉਂਦਾ। ਸਤ ਸੰਗਤ ਸਾਧੂ ਲਗ ਹਰ ਨਾਮ ਸਮਾਈਐ। ਪਰ ਗੁਰੂ ਦੀ ਸੰਗਤ ਵਿੱਚ ਜੁੜ ਕੇ ਮਾਲਕ ਦੇ ਨਾਮ ਵਿੱਚ ਲੀਨ ਹੋਇਆ ਜਾਂਦਾ ਹੈ। ਹਰ ਤੇਰੀ ਵੱਡੀ ਕਾਰ ਮੈਂ ਮੂਰਖ ਲਾਈਐ। ਮੈਨੂੰ ਮੂਰਖ ਨੂੰ ਆਪਣੀ ਵੱਡੀ ਕਾਰ ਭਾਵ ਭਗਤੀ ਵਿੱਚ ਜੋੜ ਨਾ ਕਰ, ਮੈਨੂੰ ਕੁਝ ਵੀ ਨਹੀਂ ਪਤਾ।
ਹਉ ਗੋਲਾ ਲਾਲਾ ਤੁਧ ਮੈਂ ਹੁਕਮ ਫਰਮਾਈਐ। ਮਹਾਰਾਜ ਕਹਿੰਦੇ ਮੈਨੂੰ ਹੁਕਮ ਕਰ, ਮੈਂ ਤੇਰੇ ਦਾਸਾਂ ਦਾ ਵੀ ਦਾਸ ਹਾਂ। ਹਉ ਗੁਰਮੁਖ ਕਾਰ ਕਮਾਵਾਂ ਜੇ ਗੁਰ ਸਮਝਾਈਐ। ਮਿਹਰ ਕਰਕੇ ਸਤਿਗੁਰੂ ਨੇ ਜੋ ਕਾਰ ਸਮਝਾਈ ਹੈ, ਉਹ ਮੈਂ ਸਤਿਗੁਰੂ ਦੇ ਸਨਮੁਖ ਹੋ ਕੇ ਕਰਾਂ ਤੇ ਫੇਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਤੇਰੇ ਤੇ ਕਿਰਪਾ ਹੋ ਜਾਏਗੀ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।